ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਅੱਜ ਕਾਫੀ ਟਾਈਮ ਬਾਅਦ ਮੈਂ ਬਲੌਗ ਬਣਾਉਣ ਲੱਗਿਆ ਕਿਉਂਕਿ ਦਿਲ ਨਹੀਂ ਕੀਤਾ, ਨਾ ਹੀ ਕਿਤੇ ਘੁੰਮਣ ਗਏ। ਸੋ ਸਭ ਤੋਂ ਪਹਿਲਾਂ ਸਾਰਿਆਂ ਨੂੰ happy Diwali. ਔਰ ਮੈਂ ਤਿਆਰ ਹੋ ਗਿਆ ਆ ਗਿਆ ਆਪਣੀ ਦੁਕਾਨ ਤੇ, ਤੁਹਾਨੂੰ ਦੁਕਾਨ ਦਿਖਾ ਦਿੰਦਾ ਮੈਂ। ਤੇ ਆਪਣੀ ਦੁਕਾਨ ਹੈ, ਬਾਕੀ ਦੇਖ ਸਕਦੇ ਹੋ ਵਿੰਟਰ ਦਾ ਸਮਾਨ ਥੋੜ੍ਹਾ ਬਹੁਤ ਆ ਗਿਆ। ਬਾਕੀ ਸ਼ਰਟ ਦੇ ਕਲਰ ਵੀ ਬਹੁਤ ਪਿਆਰੇ ਨੇ, ਬਹੁਤ ਵਧੀਆ ਚੈੱਕ ਦੇ ਵਿੱਚ ਕਲਰ ਆਏ ਨੇ ਆ, ਤੁਸੀਂ ਦੇਖ ਸਕਦੇ ਹੋ ਕਲਰ। ਤੇ ਬਾਕੀ ਥੋੜ੍ਹਾ ਬਹੁਤ ਹੁਣ ਸਮਾਨ ਖਰੀਦਾਂਗੇ, ਨਾਲ ਦੀ ਮੇਰੇ ਚਾਚਾ ਦੀ ਦੁਕਾਨ ਹੈ ਤੇ ਇੱਥੋਂ ਥੋੜ੍ਹਾ ਬਹੁਤ ਸਮਾਨ ਖਰੀਦਾਂਗੇ ਅੱਜ। ਬਾਕੀ ਬਣੇ ਰਹਿਣਾ ਮੇਰੇ ਬਲੌਗ ਦੇ ਵਿੱਚ। ਇਹ ਆ ਗਈ ਆਪਣੀ ਦੁਕਾਨ ਚਾਚਾ ਜੀ ਦੀ, ਤੇ ਇਹ ਹੈਗੇ ਉਹਨਾਂ ਨੇ ਥੋੜ੍ਹੇ ਬਹੁਤ ਲਗਾਏ ਪਟਾਕੇ, ਰੋਕਟ ਕਾਨੇ ਵਾਲਾ, ਪੈਰਾਸ਼ੂਟ, ਇਹ ਵੀ ਚਲਾਵਾਂਗੇ ਰਾਤੀ।
ये पुराना है, ये पुराना है।
ਕੀ ਲੈਣਾ ਹੋਰ? ਤੇ ਇਹ ਹੈ ਨਹੀਂ ਸਹੀ ਰੰਗੋਲੀ, ਤੇ ਇਹ ਸਹੀ ਤੇ ਹੈ ਡੱਬੀ ਵਾਲੀ ਸਗੋਂ।
हाँ, डिब्बी तो ऊपर है, पैकेट ले लो, पैकेट कर लो।
ਪੈਕਟ ਦਾ ਕੀ ਕਰਨਾ, ਸਗੋਂ ਇਹ ਠੀਕ ਹੈ, ਅਲੱਗ ਅਲੱਗ ਕਲਰ ਪਾ ਲੈਂਦਾ। ਤੇ ਇਹ ਨਾਲ ਹੈਗਾ ਹੀ ਅਨਾਰ ਕੂਜੇ ਵਾਲੇ, ਵੈਸੇ ਇਹ ਅਨਾਰ ਜ਼ਿਆਦਾ ਵਧੀਆ ਚੱਲਦੇ ਆ ਇਹਦੇ ਨਾਲੋਂ।
रात को इनसे मंगा लेंगे, चाहते बाद में बिकेंगे नहीं तो ले ही आएंगे। पर
ਚਾਰ ਪੈਰਾਸ਼ੂਟ ਦੇਖ ਲੈਂਦੇ ਆ ਫਿਰ, ਚਾਰ ਪੈਰਾਸ਼ੂਟ ਲੈ ਲਏ ਨੇ ਚਲਾਉਣ ਵਾਸਤੇ, ਉਡਾਣ ਵਾਸਤੇ। ਬਾਕੀ ਥੋੜ੍ਹਾ ਬਹੁਤ ਸਮਾਨ ਦੇਖਦੇ ਆ ਅੰਦਰ ਹੁਣ, ਪਟਾਕੇ ਵਗੈਰਾ।
ये वाले अच्छे नहीं है।
ਉਹ ਵੀ ਬਰੀਕ ਹੁੰਦੀ ਆ, ਉਹਦੀ ਇਸ ਤੋਂ ਥੋੜੀ ਵੱਡੀ ਹੋਏ ਚਾਰ ਮਿਲੀ।
हाँ,
ਇਹ ਅਨਾਰ ਵੀ ਹੈਗੇ ਆ, ਅਨਾਰ ਲੈਣੇ ਜਾਂ ਦੂਸਰੇ?
ਨਹੀਂ, ਬਹੁਤ ਛੋਟੀ, ਪਤਲੀ ਬੜੀ ਜਾਣੀ।
ये वाले दिए ले लो।
ਹੂੰ
ਇਹ ਆਪਣੇ
ਪਰ ਇਹਦੇ ਸੈੱਲ ਖਤਮ ਹੋ ਜਾਣੇ, ਰਾਤ ਵੀ ਨਹੀਂ ਲੰਘਣੀ, ਪਹਿਲਾਂ ਹੀ ਸੈੱਲ ਖਤਮ ਹੋ ਜਾਣੇ ਇਹਦੇ।
ਆਪਣੇ ਉਹ ਕੰਗਾ ਜਮਨਾ ਗਿਆ। ਇੱਕ ਡੱਬਾ, ਇੱਕ ਦੋ ਡੱਬਾ ਭੇਜ ਦੀ।
ਹਾਂ ਵਧੀਆ ਲੱਗਦੇ, ਪਰ ਇਹਦੇ ਸੈੱਲ ਛੇਤੀ ਖਤਮ ਹੋ ਜਾਣੇ ਆ, ਕਿਉਂਕਿ ਛੋਟੇ ਦੇ ਸੈੱਲ ਹੁੰਦੇ ਆ ਇਹਦੇ ਵਿੱਚ, ਉਹ ਦੋ ਸੈੱਲ ਪਾਏ ਦੇ ਇਹਨਾਂ ਨੇ।
ਤੇ ਇੱਕ ਭੇਜੀ ਅਨਾਰਾਂ ਦੇ।
ਇਹ ਤਾਂ ਵੈਸੇ ਸ਼ੋਅ ਵਾਸਤੇ ਹੀ ਆ।
ਹਾਂ।
ਲਓ ਜੀ, ਅਸੀਂ ਥੋੜ੍ਹੇ ਬਹੁਤ ਪਟਾਕੇ ਖਰੀਦੇ ਆ, ਥੋੜ੍ਹੇ ਬਹੁਤ ਮਤਲਬ ਬਿਲਕੁਲ ਥੋੜ੍ਹੇ ਜਿਹੇ। ਚਾਰ ਲਏ ਆ ਪੈਰਾਸ਼ੂਟ,
वो छोटी के भी मिक्स कर लेते ना ऊपर।
ਉਹ ਵੀ ਕਰ ਲਾਂਗੇ। ਤੇ ਇੱਕ ਇਹ ਹੈਗੀ ਆ ਫੁੱਲ ਜਿਹੜੀ ਕਹਿੰਦੇ ਇਹਨੂੰ, ਤੇ ਚਾਰ ਇਹ ਲੈ ਲਏ ਨੇ। ਤੇ ਇਹ ਹੈਗੇ ਗੰਗਾ ਜਮੁਨਾ ਪਟਾਕਾ, ਪਹਿਲਾਂ ਅਨਾਰ ਚੱਲਦਾ ਫਿਰ ਬੰਬ, ਤੇ ਇੱਕ ਇਹ ਲੱਭੀ ਲਈ ਆ।
ਇਹ ਦੋ ਡੱਬੀਆਂ ਬਚੀਆਂ ਬਸ ਰੰਗੋਲੀ ਪਾਉਣ ਵਾਸਤੇ। ਤੂੰ ਨੀ ਬਣਾਣੀ ਰੰਗੋਲੀ?
ਨਾ ਨਾ, ਨਹੀਂ ਨਹੀਂ ਬਣਾਉਣੀ।
ਪਟਾਕੇ ਚਲਾਣੇ ਆ ਅੱਜ।
ਤੂੰ ਵੀ ਤੇ ਚਲਾਉਂਦਾ ਆ।
ਤੇਰੇ ਚਲਾਣੇ ਆ ਮੈਂ। ਹੁਣ ਵਧੀਆ ਬਣ ਜਾਏਗੀ।
बन जाएगी। पहले तो उसमें से निकल भी नहीं रहा।
ਪਰ ਐ ਇਸ ਤੋਂ ਬਾਅਦ ਅੱਗੇ ਰੱਖੀ ਸ਼ਟਰ ਤੋਂ, ਇੱਧਰ ਆਏ ਨਹੀਂ ਨੇ ਇਹਦੇ।
हाँ।
ਲਓ ਜੀ, Dinanagar ਦੀ Diwali, ਲੋਕੀ ਚਲਾ ਰਹੇ ਨੇ ਪਟਾਕੇ ਖੂਬ। ਅਸੀਂ ਵੀ ਚਲਾਵਾਂਗੇ ਹੁਣ ਥੋੜੇ ਬਹੁਤ ਪਟਾਕੇ। ਕਿੱਥੇ?
इधर।
ਏਸੀ ਦੇ ਉੱਤੇ ਦੀਵੇ, ਐ ਰਹੇ ਪਟਾਕੇ। ਥੋੜੇ ਬਹੁਤ ਪਟਾਕੇ ਖਰੀਦੇ ਆ, ਬਾਕੀ ਇੱਥੇ ਚਲਾਵਾਂਗੇ ਪਟਾਕੇ ਹੁਣ ਉੱਪਰ। ਆਹੋ,
वो देखो,
ਆਇਆ ਉੱਪਰ ਅਨਾਰ ਬੰਬ ਆਇਆ, ਖਤਰਨਾਕ ਬੰਬ।
दिखाओ खतरनाक बम।
ਖਤਰਨਾਕ ਆ, ਪਹਿਲਾਂ ਅਨਾਰ ਚੱਲਣਾ ਫਿਰ ਬੰਬ ਚੱਲੇਗਾ। ਬੜੇ ਚਲਾਉਂਦੇ ਹੁੰਦੇ ਪਹਿਲਾਂ ਹੀ ਛੋਟੇ ਹੁੰਦੇ।
चलो जी, तो ये खतरनाक बम चलने लगा है। बच के रहना सब, दूर दूर।
ਆ ਅੰਦਰ ਦਿਖਾਇਆ। ਵਾਹ, ਥੱਲੇ ਵੀ ਚਲਾਉਂਦੇ ਆ ਪਟਾਕੇ।
दो चलाओ इकट्ठे। संदीप का फोन आ रहा है।
Hacker है, hacker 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 है भाई, हैकर है भाई साहब, इसको बोलते हैं हैकिंग। अब बताओ, हैकिंग देख रहे हो, हैकिंग देख रहे हो बंदे की।
ਅਸੀਂ ਹੁਣ ਚਲਾ ਲਏ ਆ ਪਟਾਕੇ ਥੋੜੇ ਬਹੁਤ, ਹੁਣ ਅਸੀਂ ਚੱਲੇ ਆ ਥੱਲੇ ਰੋਟੀ ਖਾਣ। ਛੱਤ ਤੇ ਆਈ ਸੀ ਪਟਾਕੇ ਚਲਾਉਣ, ਹੁਣ ਅਸੀਂ ਚੱਲੇ ਆ ਥੱਲੇ। ਬਾਕੀ ਮਿਲਾਂਗੇ ਤੁਹਾਡੇ ਨਾਲ ਨੈਕਸਟ ਬਲੌਗ ਦੇ ਵਿੱਚ।